ਉੱਧਰ ਮੈਨੂੰ ਕੰਮ।
ਰੋ ਕੇ ਜਾਣਾ ਤੇ ਫੇਰ ਕੋਈ ਲੋੜ ਨਹੀਂ ਜਾਣ ਦੀ। ਇੱਥੇ ਰਹਿ ਲੈ ਜਾਂ ਮੇਰੇ ਨਾਲ ਰਹਿ ਲਾ, ਗੱਲਾਂ ਦੋ ਹੀ ਹੋਣੀਆਂ।
ਓਹ ਚਲੋ ਚਲੋ।
ਸੋਹਣਾ।
ਚੱਲ।
ਅੱਗੇ ਤੋਂ ਮੈਨੂੰ ਲੈ ਕੇ ਨਾ ਆਇਓ।
ਜਿੰਨੀ ਗੱਲ ਕੀਤੀ ਸੀ ਉਨੀ ਗੱਲ ਕਰੀਦੀ ਹੁੰਦੀ ਹੈ।
ਚੱਲ ਫਿਰ, ਅੱਗੇ ਤੋਂ ਲੈ ਕੇ ਨਹੀਂ ਆਉਣਾ, ਚੱਲ ਫਿਰ।
ਨਹੀਂ ਲੈ ਕੇ ਆਉਣਾ ਤਾਂ ਨਾ ਸਹੀ।
ਲੈ।
ਹਾਂ। ਬੋਲਣਾ ਵੀ ਆਉਂਦਾ ਨਹੀਂ। ਹੁਣੇ ਆਏ, ਹੁਣੇ ਚਲੋ, ਚਾਹ ਨਹੀਂ ਪੀਤੀ। ਚੱਲ ਚੱਲ, ਆ ਜਾਂਦੀ ਨਹੀਂ ਉਹ।
ਚਾਹ ਨਹੀਂ ਪੀਣ ਦੀ ਗੱਲ ਹੋਈ ਸੀ, ਜਿਹੜੀ ਗੱਲ ਹੋਈ ਸੀ ਉਹੀ ਗੱਲ ਕਰ। ਤੈਨੂੰ ਮਿਲ ਕੇ ਕਿਹਾ ਹੈਗਾ ਕਿ ਮਿਲ ਕੇ ਤਾਂ ਆ ਜਾਈ।
ਚੱਲ ਤੂੰ।
ਯਾਰ, ਜਿਹੜੀ ਗੱਲ ਪਹਿਲੇ ਕੀਤੀ ਉਹ ਕਰ ਤਾਂ।
ਤੂੰ ਇਦਾਂ ਦੀ ਹਰਕਤਾਂ ਕਰਨ ਹੁੰਦੇ ਨੇ।
ਚੱਲ ਚੱਲ, ਉੱਧਰ ਗੇਟ ਉੱਧਰ ਆ, ਗੇਟ ਇੱਧਰ ਆ,
ਅੱਗੇ ਤੋਂ ਮੈਂ ਚੱਲ ਜੂੰਗੀ। ਅੱਗੇ ਤੋਂ ਮੈਂ ਆ ਜੂੰਗੀ। ਤੂੰ ਲੜਾਈਆਂ ਕਰਨ ਉਹਨੇ।
ਗੇਟ ਇੱਧਰ ਆ, ਇੱਕ ਜਗ੍ਹਾ ਜਾ।
ਉੱਧਰ ਮੈਨੂੰ ਕੰਮ ਆ ਵੀ ਚੱਲ
ਕਿੱਧਰ?
ਜਲੰਧਰ ਨੂੰ, ਜਲੰਧਰ ਨੂੰ, ਜਲੰਧਰ ਨੂੰ, ਜਲੰਧਰ ਨੂੰ। ਅਸੀਂ ਭੋਪਰੀ ਸੀ, ਤਿਆਰ ਹੋਏ ਘੁੰਮਦੇ ਸੀ। ਮੈਂ ਕਿਹਾ।
ਭਾਜੀ ਯਾਰ ਕਿੱਥੇ ਆ ਯਾਰ? ਆਇਆ ਯਾਰ, ਇਹਨੂੰ ਵੀ ਲੈ ਜਾਓ, ਇਹਨੂੰ ਤੁਸੀਂ ਛੱਡ ਕੇ ਚੱਲ ਗਏ ਆ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਚੈਨਲ sehaj Aman Vlogs ਦੇ ਵਿੱਚ। ਜੱਸੂ ਇੱਧਰ ਖੇਡੀਆਂ ਖੇਡੀਆਂ ਕਰ ਰਹੀ ਹੈ ਜੀ ਤੇ ਮੈਂ ਇੱਧਰ ਸਵੇਰ ਦਾ ਕੰਬਲ ਵਾੜਿਆ। ਫਸਟ ਟਾਈਮ ਮਸ਼ੀਨ ਦੇ ਵਿੱਚ ਕੰਬਲ ਵਾਲੀ ਤਾਂ ਮਸ਼ੀਨ ਹੈ ਨਹੀਂ, ਬਟ ਆਪਾਂ ਮਸ਼ੀਨ ਦੇ ਵਿੱਚ ਕੰਬਲ ਵਾੜ ਦਿੱਤਾ ਧੱਕੇ ਨਾਲ ਤੇ ਦੇਖਦੇ ਧੋ ਹੁੰਦਾ ਕਿ ਨਹੀਂ ਧੋ ਹੁੰਦਾ। ਤੇ ਆਪਾਂ ਇਹਦੇ 'ਚ ਫੰਕਸ਼ਨ ਜਿਹੜੇ ਜਿਹੜੇ ਕੀਤੇ ਮੈਂ ਤੁਹਾਨੂੰ ਸਮਝਾ ਦੱਸ ਦਿੰਦਾ ਕਿਹੜੇ ਕਿਹੜੇ ਕੀਤੇ ਆ। ਕੰਬਲ ਇਹ 'ਚ ਪਾ ਦਿੱਤਾ ਹੈ ਜੀ, ਮਤਲਬ ਕਿ ਪੂਰਾ ਪੂਰਾ ਹੀ ਆਇਆ ਵਿੱਚ। ਜੱਸੂ ਨੋ, ਕੰਬਲ ਇਹਦੇ ਵਿੱਚ ਪਾ ਦਿੱਤਾ ਹੈ ਜੀ, ਧੱਕੇ ਨਾਲ ਹੀ ਵਾੜਿਆ ਚ ਕੰਬਲ। ਹਾਂਜੀ, ਚਾਰਜਰ ਲਾਉਣੀ ਆ? ਸਹਿਜ ਆਵਾਜ਼ ਘੱਟ ਕਰ ਪੁੱਤ। ਚਾਰਜ ਨਹੀਂ ਹੈਗੀ? ਚਾਰਜਰ ਕਿੱਥੇ ਆ? ਚਾਰਜਰ ਲਾਉਣੇ ਆ ਇਹ? ਸਹਿਜ ਆਵਾਜ਼ ਘੱਟ ਕਰ। ਲਾਉਣੇ ਆ? ਕਾਹ ਤੋਂ ਰਹਿਣ ਤੇ ਲੱਗੇ? ਸੋਹਣੇ ਲੱਗਦੇ ਤੈਨੂੰ? ਇਹ ਜੀ ਸਾਰਿਆਂ ਨੇ ਪੁੱਛਦੇ ਪਏ ਸੀ ਕਿੰਨੇ ਦੀ ਆ। ਇਹ ਸਾਨੂੰ ਜੀ ਪਈ ਹੈਗੀ ਆ 8000 ਦੀ। ਕਈ ਜਗ੍ਹਾ ਤੋਂ 9500 ਦੀ ਮਿਲਦੀ ਸੀ, ਕਿਤੇ 10,000 ਦੀ ਮਿਲਦੀ ਸੀ ਤੇ ਸਾਨੂੰ 8000 ਦੀ ਮਿਲੀ ਹੈ ਜੀ ਇਹ। ਤੇ ਇੱਧਰ ਜਿਹੜਾ ਕੰਬਲ ਆਪਾਂ ਪਤਾ ਕੀਤਾ ਹੈਗਾ, ਮਸ਼ੀਨ ਨੂੰ ਔਨ ਕਰਕੇ ਅਸੀਂ ਕਾਟਨ ਪਲੱਸ ਕਰਕੇ, ਠੀਕ ਹੈ ਜੀ, ਜਿਹੜਾ ਟੈਂਪਰੇਚਰ ਆ ਉਹ ਆਪਾਂ ਕਰ ਦਿੱਤਾ ਹੈਗਾ 40, ਨੋ ਟੈਂਪਰੇਚਰ 40 ਕਰਕੇ ਤੇ ਉਹ ਪਲੇ ਕਰ ਦਿੱਤੀ ਆ। ਤੇ ਹੁਣ 2 ਘੰਟੇ ਦਾ ਸਮਾਂ ਦਿੱਤਾ ਸਾਨੂੰ ਕੰਬਲ ਵਾਸਤੇ। ਈਜੀ ਦੇ ਵਿੱਚ ਧੋਤਾ ਹੈ, ਈਜ਼ੀ ਇੱਕ ਪਾਤਾ ਹੈ ਵਿੱਚ ਪੂਰਾ, ਈਜ਼ੀ ਇੱਕ ਪੂਰਾ ਵਿੱਚ ਪਾ ਦਿੱਤਾ ਹੈ ਇਹਦੇ। ਆ ਈਜ਼ੀ ਇੱਕ ਨਾ ਪੂਰਾ 10 ਰੁਪਏ ਦਾ ਪੈਕੇਟ ਆਉਂਦਾ, ਉਹ ਪਾ ਦਿੱਤਾ ਵਿੱਚ ਤੇ ਮਸ਼ੀਨ ਦੇ ਵਿੱਚ। ਤੇ ਹੁਣ ਦੇਖਦੇ ਕਿੱਦਾਂ ਦਾ ਧੋ ਹੁੰਦਾ ਕੰਬਲ ਤੇ ਫਿਰ ਤੁਹਾਨੂੰ ਦੱਸਦੇ ਰਿਜ਼ਲਟ ਦਾ ਕਿੱਦਾਂ ਦਾ। ਹਾਂਜੀ, ਦੱਸੋ।
ਪਾਪਾ, ਚੀਜ਼ੀ ਲੈਣ ਜਾਣਾ, ਚੀਜ਼ੀ ਲੈਣ ਜਾਣਾ।
ਕਿਹੜੀ ਚੀਜ਼? ਰੋਜ਼ ਰੋਜ਼ ਨਹੀਂ, ਇੱਕ ਦਿਨ ਦੇ ਤੇ ਰੋਜ਼ ਰੋਜ਼ ਨਹੀਂ। ਜੀ ਸੰਤਰੇ ਦਾ ਜੂਸ ਜਿਹੜਾ ਆਪਾਂ ਦੇਣ ਲੱਗੇ ਆ ਮੈਡਮ ਨੂੰ ਬਣਾ ਕੇ ਤੇ ਨਾਲੇ ਬੱਚਿਆਂ ਨੂੰ ਬਣਾ ਕੇ, ਨਾਲੇ ਆਪ। ਤੇ ਮਸ਼ੀਨ ਸਾਡੇ ਤੋਂ ਹੈਗੀ ਹੈ ਜਿਹੜੀ ਆਪਾਂ ਇਹ ਮਸ਼ੀਨ ਜਿਹੜੀ ਹੈਗੀ ਸਾਡੇ ਤੋਂ ਨਾ ਤਾਂ ਬਿਜਲੀ ਫੂਕਦੀ ਆ ਤੇ ਨਾ ਹੀ ਇਹਨੇ ਕੋਈ ਏਡਾ ਦਾ ਕੰਮ ਪੈਂਦਾ ਭਾਂਡੇ ਭੁੰਡੇ ਧੋਣ ਦਾ।
ਤੇ ਇਹ ਮਸ਼ੀਨ ਜਿਹੜੀ ਹੈਗੀ ਆ ਜੀ, ਇਹ ਹੈਗੀ ਵੀ ਸਸਤੀ ਆ ਤੇ ਸੰਤਰੇ ਦਾ ਜੂਸ ਬਹੁਤ ਵਧੀਆ ਕੱਢਦੀ ਆ, ਸੰਤਰੇ ਦਾ, ਮੌਸੰਮੀ ਦਾ, ਤੇ ਨਾ ਵਿੱਚ ਕੋਈ ਬੀਜ ਰਹਿੰਦਾ ਇਹਦੇ। ਆਹ ਮਸ਼ੀਨ ਆ ਜੀ, ਤੁਸੀਂ ਮੰਗਵਾ ਸਕਦੇ ਆ, 150-200 ਰੁਪਏ ਦੀ ਆਉਂਦੀ ਮਸ਼ੀਨ ਇਹ, ਤੇ ਬਹੁਤ ਬੈਸਟ ਲੱਗੀ ਮੈਨੂੰ। ਤੇ ਹੁਣ ਮੈਂ ਕੱਢ ਕੇ ਤਾਂ ਬੱਚਿਆਂ ਨੂੰ ਦੇਣ ਲੱਗਾ ਤੇ ਨਾਲੇ ਆਪ ਪੀਣ ਲੱਗੇ ਆ। ਤੇ ਤੁਸੀਂ ਚੈਨਲ ਨੂੰ ਸਾਰਿਆਂ ਨੇ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਪਿਆਰੇ ਪਿਆਰੇ ਕਰਿਓ ਕਮੈਂਟ। ਤੇ ਅੱਜ ਆਪਾਂ ਜਾਣਾ ਵੀ ਆ ਕਿਤੇ, ਤੇ ਨਾਲ ਇੱਦਾਂ ਬਣੇ ਰਹੋ ਸਾਰੇ ਜਾਣੇ। Orange juice.
Hello, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new blog, ਤੁਹਾਡਾ ਆਪਣਾ ਚੈਨਲ ਸਹਿਜ ਅਮਲ। ਲੋ ਜੀ, ਸ਼ੁਰੂਆਤ ਹੋ ਚੁੱਕੀ ਆ ਤੇ ਅਸੀਂ ਇਹ ਚੱਲੇ ਆ ਸਾਰਾ ਹੀ ਟੱਬਰ, ਮਤਲਬ ਕਿ ਸਾਰਾ ਪਰਿਵਾਰ, ਸਾਰੀ ਫੈਮਿਲੀ ਫਿਰ ਚੱਲੇ ਆ। ਤੁਹਾਨੂੰ ਦੱਸਾਂਗੇ ਉੱਥੇ ਜਾ ਕੇ, ਉੱਥੇ ਜਾ ਕੇ ਐਂਟਰੀ ਕਰਾਵਾਂਗੇ।
New Zealand, New Zealand ਚੱਲੇ ਆ ਜੀ। ਅੱਜ ਮੈਂ ਆਪਣੀ ਸ਼ੇਵਿੰਗ ਆਪ ਹੀ ਕਰ ਰਿਹਾ ਘਰੇ ਹੀ, ਕਿਉਂਕਿ ਥੋੜੀ ਦਿੱਕਤ ਆ ਗਈ ਆ, ਮਨੀ ਪ੍ਰੋਬਲਮ ਆ ਗਈ ਥੋੜੀ।
ਨਾਨੀ।
ਐਜ ਨੂੰ ਵੀ ਨਵਾ ਦਿੱਤਾ, ਸਿਰ ਧੋਤਾ ਇਹਦਾ। ਤੇ ਜਸਲੀਨ ਦਿਖਾਇਓ ਆਪਣੀ ਡਰੈਸ ਸੈਂਸ। ਔਰ ਕਹਿੰਦੀ ਮੈਂ ਵੀ ਨਾਲੇ। ਵਾਹ, ਜਸਲੀਨ ਤਾਂ ਅੱਜ ਬਣੀ ਫਿਰਦੀ ਆ ਮੁਟਿਆਰ। ਲੈ ਉਹਦੇ ਸ਼ੂ ਦੇਖੋ ਇਹਦੇ ਆਬੂ। ਜੱਸੂ ਦੇਖੋ ਲੱਗਦੀ ਆ ਜੈਂਕਣ ਆ। ਇਦਾਂ ਡਰੈਸ ਹੈ ਇਹਦੇ ਜੱਸੂ ਨੂੰ ਸੋਹਣੀਆਂ ਲੱਗਦੀਆਂ ਇਦਾਂ ਹੀ ਡਰੈਸਾਂ, ਇਦਾਂ ਹੀ ਲੈ ਕੇ ਦਵਾਂਗੇ। ਜੱਸੂ ਕਿਆ ਬਾਤਾਂ, ਵਾਹ। ਜੱਸੂ ਤਾਂ ਅੱਜ ਬਣੀ ਫਿਰਦੀ ਆ ਅੰਗਰੇਜ਼ਣੀ। ਆਏ ਹਾਏ ਜੱਸੂ ਏ, ਭੰਗੜਾ ਪਾ ਕੇ ਮਾੜਾ ਦਿਖਾ ਦਿਓ ਫੇਰ ਇੱਕ ਵਾਰੀ ਭੰਗੜਾ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਨੀ ਮੈਂ ਗਿੱਧੇ ਵਿੱਚ ਨੱਚਦੀ ਫਿਰਾਂ ਨੀ ਇੱਕ ਤੇਰੀ ਹਾਂ ਕਰਕੇ। ਓ ਬੱਲੇ, ਓ ਸ਼ਾਵਾ, ਓ ਸ਼ਾਵਾ ਸ਼ਾਵਾ। ਆਏ ਹਾਏ, ਠੁਮਕਾ ਵੀ ਲਾਈ, ਠੁਮਕਾ ਵੀ, ਠੁਮਕਾ ਵੀ, ਠੁਮਕਾ ਠੁਮਕਾ ਲਗਾ ਬੇਬੀ ਠੁਮਕਾ ਲਗਾ। ਆਏ ਹਾਏ ਆਏ ਹਾਏ, ਜੱਸੂ ਕੋ ਡਰੈਸ ਸੈਂਸ ਬਹੁਤ ਅੱਛੀ ਲੱਗ ਰਹੀ ਹੈ। ਤੁਹਾਨੂੰ ਆਪਣੀ ਬੇਟੀ ਕੇ ਡਰੈਸ ਸੈਂਸ ਕਿੱਦਾਂ ਦੀ ਲੱਗੀ, ਉਹ ਵਾਲੀ ਜਿਹੜੀ ਪਾਈ ਆਪਾਂ ਹੁਣ ਛੋਟੋ ਦੀ?
ਠੁਮਕਾ ਲਗਾਉਂਗੀ ਅੱਜ ਹੈ ਅੱਜ।
ਲੈ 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 ਲੈ, ਆ 3600 ਕੱਪੜੇ ਰੱਖੇ ਇਹਨਾਂ ਦੇ ਲਾਗੇ, ਮੈਂ ਕਿਹਾ ਪਾ ਲਓ, ਤੇ ਕਿੰਨਾ ਟਾਈਮ ਲਾਤਾ।
ਧੌਣ ਵੱਢ ਹੋ ਜਾਂਦੀ ਨਹੀਂ ਤਾਂ ਬਲੌਗ
ਮੰਮਾ, ਕੱਲ ਨੂੰ ਮੰਡੇ ਆ, ਫਿਰ ਟਿਊਜ਼ਡੇ
ਡਬਲ ਲਾਉਣੇ ਨਹੀਂ ਚਾਹੀਦਾ ਲੱਗ ਗਿਆ
ਸੈਜੂ ਦੀ ਅੱਜ ਪਾਇਆ ਟਰੈਕ ਸੂਟ। ਸੈਡ ਬੂਟ ਯਾਰ ਹੋਰ ਪਾਣਾ
ਮੈਂ ਹੋਰ ਬੂਟ ਹੈ ਹੀ ਨਹੀਂ। ਨਹੀਂ ਹੈਗੇ।
ਆ ਦੇਖਿਓ।
ਹੈਗੇ ਆ ਮੈਂ ਪਰ
ਆ ਕਹਿੰਦੀ ਮੇਰੇ ਬੂਟ ਹੈ ਨਹੀਂ ਹੋਰ।
ਹਾਂ ਹਾਂ ਹਾਂ।
ਆ ਸ਼ੋਰ ਵੱਡੀ ਕਹਿੰਦੀ
ਮਿਲਾ ਨਹੀਂ ਰਿਹਾ ਹੈ, ਲੱਗ ਰਹਾ ਹੈ।
ਬੋਲਦੇ। ਜੱਸੂ ਦੇਖੋ ਕਿੰਨੀ ਜੈਂਕਣ ਬਣੀ ਫਿਰਦੀ ਆ। ਐਡੀ ਜੈਂਕਣ ਕੁੜੀ ਕਿੱਥੋਂ ਲਈ ਸੀ ਤੁਸੀਂ ਅੰਕਲ ਜੀ? ਅੰਕਲ ਜੀ ਨੇ ਜੈਂਕਣ ਕੁੜੀ ਕਿੱਥੋਂ ਲਈ ਸੀ ਆਹ ਵਾਲੀ, ਆ ਛੋਟੀ ਹੈ?
ਇਹ ਕੁੜੀ ਆਈ ਹੈਗੀ ਇੰਗਲੈਂਡ ਤੋਂ।
ਇੰਗਲੈਂਡ ਤੋਂ ਆਈ ਹੈ ਜੀ ਇਹ, ਕੱਲ ਹੀ ਲਾਂਚ ਹੋਈ ਸੀ ਇਹ, ਨਵੇਂ ਸਾਲ ਤੇ ਲਾਂਚ ਹੋਈ ਸੀ। ਥੱਪੜ।
ਨਵੇਂ ਸਾਲ।
ਕਿਹੜਾ ਮਾਡਲ ਹੈ ਇਹ?
ਏਦਾਂ ਹੀ ਡਰੈਸ ਯਾਰ ਲੈ ਕੇ ਦਿੰਨੇ ਇਹਨੂੰ, ਠੀਕ ਆ? ਇੱਕ ਸ਼ਾਇਦ ਨੂੰ ਵੀ ਸੇਮ।
ਤੁਰਦੀ ਦੇਖ ਕਿੱਦਾਂ ਐਕਸ਼ਨ ਮਾਰਦੀ। ਸਹਿਜ, ਤੂੰ ਦਿਖਾ ਆਪਣਾ ਟਰੈਕ ਸੂਟ। ਸਹਿਜ ਦੇ ਪਾਇਆ ਜੀ ਆਹ ਟਰੈਕ ਸੂਟ। ਸਹਿਜ ਨੂੰ ਵੀ ਟਰੈਕ ਸੂਟ ਬਹੁਤ ਸੋਹਣਾ ਲੱਗਣ ਡਿਆ। ਇਹ ਜਿੱਪਾਂ ਹੀ ਜਿੱਪਾਂ। ਚੱਲ ਤੁਰਦੀ ਲੱਗ, ਐਕਸ਼ਨ ਹੀ ਮਾਰਨ ਲੱਗ ਪਈ ਤੂੰ ਜ਼ਿਆਦਾ ਹੀ। ਹੁਣ ਸਾਰਾ ਕੁਛ ਰੈਡੀ ਹੋ ਗਿਆ ਤੇ ਹੁਣ ਅਸੀਂ ਚੱਲੇ ਆ। ਘਰ ਦੇ ਗਏ ਆ ਉੱਥੇ ਇਹ ਖੇੜਾ ਸਾਹਿਬ ਗੁਰਦੁਆਰੇ।
ਖੇੜਾ ਸਾਹਿਬ ਗਏ ਆ।
ਲੋ ਜੀ, ਹੁਣ ਅਸੀਂ ਕੁੰਡੇ ਕਾਂਡੇ ਲਾ ਜਾਂਦੇ ਆ ਤੇ
ਨਹੀਂ, ਸਵੇਰੇ ਜਾਣਾ ਸੀ ਉੱਥੇ ਰਾਜੀ ਬਹੁਤ।
ਹਾਂ, ਉੱਥੇ ਰਸ਼ ਬਹੁਤ ਆ, ਨਿਆਣਿਆਂ ਨਾਲ ਔਖਾ। ਫਿਰ ਘਰ ਦੇ ਕੱਲ ਮੰਮੀ ਡੈਡੀ ਹੁਣ ਗਏ ਆ। ਚਲ।
ਪਕੌੜੇ ਆਪਾਂ ਕਿ ਨਾ ਖਾਇਓ, ਬਾਪੂ ਨੂੰ ਪਕੌੜੇ ਨਾ ਖਾਣਾ ਪਵੇ।
ਉਹ ਜਿੰਦਾ ਖੁੱਲਾ ਆ ਉਹਦਾ।
ਖੁੱਲ੍ਹਾ ਹੀ ਰਹਿਣਾ, ਆ ਹੀ ਜਾਣਾ ਉਹਨੇ, ਆ ਹੀ ਜਾਣਾ ਨਹੀਂ।
ਅੱਛਾ, ਇਹ ਬਾਹਰ ਲਾਉਣਾ, ਮੈਂ ਕਿਹਾ ਲਾਇਆ ਖੁੱਲਾ। ਚਲੋ, ਚੁੱਪ ਕਰ ਜਾ। ਮੈਂ ਮਸ਼ੀਨ 'ਚ ਕੱਪੜੇ ਧੋਤੇ ਸੀ, ਇਹਨੂੰ ਮੈਂ ਕਿਹਾ ਥੋੜਾ ਹਵਾ ਲੱਗ ਜਾਵੇ। ਹੁਣ ਹਵਾ ਇਹਨੂੰ ਲੱਗ ਗਈ ਆ, ਹੁਣ ਬੰਦ ਕਰ ਦੋ। ਚਲੋ ਚਲੋ, ਗੈਸ ਵੀ ਥੱਲੇ ਬੰਦ ਕਰ ਦਵਾਂ। ਹਾਏ, ਚਲ ਚਲੋ।
ਇੱਥੇ ਰਹਿ ਲੈ ਜੱਸੇ। ਆਗਲੇ ਸਪੀਕਰ ਦੇ ਮੋਹਰੇ ਨੀ ਸਮਾਨ ਰੱਖੀਦਾ ਹੁੰਦਾ। ਆਹ ਥੋੜੀ ਜਗ੍ਹਾ ਹੈ।
ਅੱਜ ਇੱਕ ਸਹਿਜ ਦਾ ਕੁਝ ਕੰਮ ਵੀ ਕਰਵਾਉਣਾ, ਸਹਿਜ ਦਾ ਕੰਮ ਕਰਵਾਉਣਾ ਅੱਜ, ਸਹਿਜ ਦਾ ਕੰਮ ਕਰਵਾਉਣਾ।
ਕੱਲ੍ਹ ਨੂੰ ਕਰਾ ਲਾਂਗੇ ਜੇ ਅੱਜ ਹੋ ਗਿਆ, ਅੱਜ ਕਰ ਲਾਂਗੇ।
ਕੱਢੋ, ਫੇਰ ਹੀ ਲੱਗਣਾ ਕੁੰਡਾ, ਪਹਿਲਾਂ ਹੀ ਉਹਨੂੰ ਦੇਖੀ ਜਾਂਦੇ।
ਚਾਬੀ ਤਾਂ ਵਿੱਚ ਹੀ ਰੱਖੋ।
ਚਲੋ।
ਚੱਲ ਸੱਚ ਬਾਰੇ ਬਾਕੀ ਯਾਦ ਕਰ ਲਾ, ਉਹਨਾਂ ਚ ਕੁਛ ਰਹਿੰਦਾ ਤਾਂ।
ਕੁਛ ਨਹੀਂ ਰਹਿੰਦਾ।
ਲਓ ਜੀ, ਇੱਥੋਂ ਆਪਾਂ ਲਈ ਆ ਮੂੰਗਫਲੀ ਤੇ ਮੂੰਗਫਲੀ ਬੜੀ ਸਵਾਦ ਸੀਗੀ, ਖਾ ਕੇ ਦੇਖੀ ਪਹਿਲੇ ਆਪਾਂ ਇੱਕ ਦਾਣਾ, ਫਿਰ ਲਈ ਆਪਾਂ ਮੂੰਗਫਲੀ ਜੀ। ਮੂੰਗਫਲੀ ਭੁੱਜ ਰਹੀ ਆ ਇੱਥੇ। ਇੱਧਰ ਹੁਣ ਫਰੂਟ ਆ ਜੀ, ਫਰੂਟਾਂ ਵਾਲ ਦੇਖਦੇ ਜਾ ਕੇ। ਹੁਣ ਪਹਿਲੇ ਪੁੱਛ ਲਈਏ ਕਿਹੜਾ ਫਰੂਟ ਖਾਣਾ ਭਾਈ ਮੰਮੀ ਆਪਣੀ।
ਆ ਲੈ ਗਿਆ।
ਕੀ ਰੇਟ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ YouTube channel ਤੇ ਹੁਣੇ ਦੇਖ ਕੇ ਆਈ। ਸਤਿ ਸ਼੍ਰੀ ਅਕਾਲ।
ਦਾਗੀ ਤਾਂ ਨਹੀਂ? ਸਤਿ ਸ਼੍ਰੀ ਅਕਾਲ ਜੀ। ਦਾਗੀ ਨਾ ਹੋਵੇ ਕੋਈ ਵਿੱਚ, ਰਿਸ਼ਤੇਦਾਰ ਬੇਇੱਜ਼ਤੀ ਨਾ ਕਰਨ ਸਾਡੀ।
ਮੇਰੀ ਕੁੜੀ ਪੜ੍ਹਦੀ ਆ, ਇੱਕੋ ਤਾਂ ਕੁੜੀ ਆ।
ਸਹੀ ਸਹੀ ਜੀ ਪਾ ਦਿਓ ਪੀਸ।
ਕਿਤਨੀ? ਉਹੀ ਮੁੰਡਾ
100 ਦੇ ਪਾ ਦਿਓ। ਆਹ ਕਿੰਨੇ ਦਾ? ਕੀ ਖਾਣੇ? ਅੰਗੂਰ ਉਹ ਖਾਣੇ?
ਆਹ ਸੇਬ ਨਹੀਂ ਲੈਣੇ?
ਸੇਬ ਲੈ ਲਓ।
ਅਮਰੂਦ ਲੈ ਲਈ, ਘਬਰਾਹਟ ਜੀ ਹੁਣ ਦੀ, ਲੂਣ ਲਾ ਕੇ ਖਾਊਂਗੀ।
ਅਮਰੂਦ ਸਹੀ ਆ। ਅਮਰੂਦ ਕਿੱਦਾਂ?
ਹਾਂ, ਸਹੀ ਹੈ। 100 ਰੁਪਏ ਕਿਲੋ।
ਅਮਰੂਦ ਲੈ ਲਾ ਫਿਰ, ਜਾਰੇ ਪੱਕੇ ਨਾ ਲਈ।
ਹਜੇ ਨਹੀਂ ਕਰਨੀ, ਹਜੇ ਤੋਂ 100 ਦੇ ਕਿਲੋ, ਕਿਲੋ ਦੇ ਦੋ।
ਆਹ ਪਾ ਦੋ, ਅਮਰੂਦ ਪਾ ਦੋ। ਕਿਲੋ ਦੇ ਦੋ ਇਹ। ਅਮਰੂਦ ਅੱਧਾ ਕਿਲੋ ਪਾ ਦੇ, ਉੱਦਾਂ ਖਾਣ ਨੂੰ ਲੈਣੇ।
ਨਹੀਂ ਖਾ ਲੈਂਦੇ ਆ।
ਉਹਨਾਂ ਨਾਲ ਗੁੜ ਰੱਖਿਆ ਰਹਿਣਾ ਲਾ ਕੇ।
ਹੋਰ ਹੋਰ ਘਬਰਾਹਟ ਹੋ ਰਹੀ ਜਿੱਧਰ ਮੈਡਮ ਨੂੰ। ਸ਼ੀਕੂ ਕਿਤੇ।
ਦੇਖੋ ਆ ਤੇ ਮਿੱਠੇ ਆ। ਹੈ
ਹਾਂ, ਅਮਰੂਦ ਲਿਆ ਤੂੰ?
ਮੈਂ ਨਹੀਂ ਹਜੇ।
ਨਹੀਂ ਨਹੀਂ, ਸਾਫ਼ ਕਿੱਥੋਂ ਹੋਣਾ।
ਹੋਰ ਜੀ, ਹੋਰ ਬਸ ਕਿੰਨੇ?
ਲਓ ਜੀ, ਹੁਣ ਆਪਾਂ ਕਟਾਉਣ ਲੱਗੇ ਇਹਨਾਂ ਨੂੰ, ਕਟਾ ਕੇ ਖਾਣੇ ਆ। ਕਰ ਦਿਓ ਕੱਟਣ ਨੂੰ। ਕੁਛ ਹੈਗਾ ਪੇਪਰ ਪਿਆ?
मोबाइल लेकर जाना चाहिए ना, फोन करके बंद।
ਪੇਪਰ ਹੈਗਾ ਕੋਈ ਕੱਟਣ ਨੂੰ? ਲਿਫਾਫੇ ਦੇ ਦਿਓ ਕੱਟਣ ਨੂੰ ਕੁਛ ਵਿੱਚ। ਲਓ ਜੀ, ਇਹਨਾਂ ਕੱਟਿਆ ਐਡੇ ਵੱਡੇ ਚਾਕੂ ਨਾਲ। ਲਓ ਜੀ, ਲੂਣ ਇਹਨਾਂ ਤੋਂ ਹੈ ਨਹੀਂਗਾ। ਆਹ ਲਓ ਜੀ ਆਪਣਾ।
पानी आ रहा है, खोल टूटी का वो टूटी आ रहा है वहाँ पर वो जो बंदा बैठा है ना।
ਕਿੱਥੇ ਧੋ ਲਈ, ਇੱਥੇ ਪਾਣੀ ਆਇਆ ਹੁਣ ਟੂਟੀ ਦਾ। ਲਓ ਵੀ ਇੱਥੇ ਧੋ ਲੈਂਦੇ ਹੁਣ ਆਪਾਂ।
ਉੱਧਰ ਮੈਨੂੰ ਕੰਮ ਆ ਵੀ ਚੱਲ ਵੀ ਉੱਥੇ
ਕਿੱਧਰ?
ਜਲੰਧਰ ਨੂੰ, ਜਲੰਧਰ ਨੂੰ, ਜਲੰਧਰ ਨੂੰ, ਜਲੰਧਰ ਨੂੰ। ਅਸੀਂ ਭੋਪਰੀ ਸੀ, ਤਿਆਰ ਹੋਏ ਘੁੰਮਦੇ ਸੀ। ਮੈਂ ਕਿਹਾ ਜੇ ਆ ਗਏ ਤਾਂ ਵੀ ਪੁੱਛ ਲੈਂਦਾ, ਜੇ ਨਹੀਂ ਤਾਂ ਫਿਰ।
ਅਸੀਂ ਆ ਗਏ ਆ।
ਮੈਨੂੰ ਪਹਿਲੇ ਪਤਾ ਹੀ, ਜਾਣ ਕੇ ਮੂੰਹ ਬਣਾਉਣਾ ਹੀ ਸਾਲਿਆ।
ਬੜਾ ਤੂੰ ਤੇਜ਼ ਆ। ਹਾਂ,
10 ਮਿੰਟ ਚੱਲ ਭੋਪਰੀਆਂ ਜੀ, ਫੋਨ ਕਰ
ਆ ਗਏ ਅਸੀਂ ਤਾਂ ਅੱਡੇ ਤੇ ਆ ਤੁਹਾਡੇ।
ਅੱਡੇ ਤੇ ਆ।
ਹਾਂ,
ਚੱਲ ਵੀ ਮੈਂ ਤਾਂ ਪ੍ਰੀਤ ਭੋਪਰਾ ਜੀ ਆ ਗਏ, ਚੱਲ ਘਰੇ।
ਆ ਜਾ,
ਓਕੇ, ਚੰਗਾ।
ਬਾਏ। ਇਹ ਗਿਆ ਮੂੰਹ ਖੋਲਾਇਆ ਚਲਾ ਕੇ।
ਤੈਨੂੰ ਨਹੀਂ ਪਤਾ, ਤੂੰ ਕਹਿੰਦੀ ਰਹੇ ਤਾਂ ਰੁਕ ਤੇ ਜਾਂਦੀ।
ਹਾਂ,
ਪਤਾ ਕਿ ਉਹਨੂੰ ਕਹਿਣਾ ਸੀ ਨਹੀਂ ਆਉਣਾ, ਨਹੀਂ ਆਉਣਾ।
ਆਹ ਹਾਂ
ਤੇ ਚਲੋ ਫਿਰ ਤੁਸੀਂ ਜਾਓ ਆਪਣੇ ਕੰਮ। ਪਹੁੰਚ ਹੀ ਤਾਂ ਗਏ ਸੀ, ਉਹਨੇ ਕਿਹੜਾ ਚੱਲ ਜਾਣਾ ਸੀ ਕਿਤੇ ਹੁਣੇ।
ਜਾਣ ਕਹਿੰਦਾ ਅਸੀਂ ਤਿਆਰ ਹੋ ਘੁੰਮਦੇ ਫੋਵਰ। ਮੰਮੀ ਘਰੇ ਛੱਡੀ ਆ।
ਲੰਘ ਜਾ ਭਰਾਵਾ।
ਅਮਰੂਦ ਬਈ, ਅਮਰੂਦ ਨਾਲ ਤਾਂ ਘਬਰਾਹਟ ਸੱਚੀ ਹਟ ਜਾਂਦੀ ਮੇਰੇ ਹਟ। ਬਹੁਤ ਘਬਰਾਹਟ ਹੁੰਦੀ।
ਮੰਮੀ, ਮੰਮੀ, ਜਿਹੜੀ ਘਬਰਾਹਟ ਹੁੰਦੀ ਸੀਗੀ ਉਹ ਢਿੱਡ ਨਾ ਹੁੰਦੀ, ਢਿੱਡ ਦੁਖਦਾ ਹੁੰਦਾ ਉਹਨਾਂ
ਹਾਂ, ਢਿੱਡ ਦੁਖਦਾ ਹੁੰਦਾ?
ਉਹਨਾਂ।
ਪਤਾ ਨਹੀਂ।
ਮੇਰਾ ਵੀ ਢਿੱਡ ਦੁਖਣ ਡਿਆ, ਮੈਨੂੰ ਵੀ ਆਏ ਹੋਣੀ।
ਕਾਹਦਾ ਟਕਾਰ ਆ ਗਿਆ ਟਕਾਰ।
ਬਾਹਰਲੀ ਹਵਾ ਨਹੀਂ ਮਿਲੀ।
ਚਲੋ ਵੀ ਉਹ ਉੱਥੇ ਘੁੰਮੀ ਜਾਂਦੇ, ਅਸੀਂ ਇੱਧਰ ਉਹਨਾਂ ਦੇ ਪਿੰਡ ਤੁਰੇ ਆ, ਉਹ ਸਾਡੇ ਪਿੰਡ ਤੁਰੇ ਆ, ਅਸੀਂ ਉਹਨਾਂ ਦੇ ਪਿੰਡ ਤੁਰੇ ਆ। ਰਸਤੇ 'ਚ ਹੋ ਗਏ ਟੱਕਰੇ ਤੇ ਹੁਣ ਉਹਨਾਂ ਨੇ ਇੱਧਰ ਮੋੜ ਲਿਆ, ਅਸੀਂ ਉੱਧਰ ਮੁੜ ਗਏ। ਉਹ ਸਾਡੇ ਘਰ ਪਹੁੰਚੇ, ਅਸੀਂ ਉਹਨਾਂ ਦੇ ਘਰ ਪਹੁੰਚ ਗਏ। ਕਲੋਲਾਂ ਹੀ ਹੋ ਗਈਆਂ ਭਾਈ, ਅੱਜ ਤਾਂ ਕਲੋਲਾਂ ਹੀ ਹੋ ਗਈਆਂ। ਕਲੋਲ ਤੇ ਕਲੋਲ ਚੜ ਗਈ ਅੱਜ।
ਪਤਾ ਤੁਹਾਨੂੰ ਆ ਘਰ ਦਾ?
ਹੋ ਨਾ, ਮੈਨੂੰ ਕਿਤੇ ਪਤਾ ਘਰ ਦਾ। ਮੈਂ ਜਿੱਥੋਂ ਤੈਨੂੰ ਵਿਆਹ ਹੀ, ਮੈਨੂੰ ਉਹੀ ਘਰ ਦਾ ਪਤਾ ਇੱਕ ਬਸ।
ਕਿਉਂਕਿ ਮੈਂ ਬੜੇ ਦਿਨਾਂ ਬਾਅਦ ਆਇਆ ਪੰਜਾਬ, ਇਸ ਕਰਕੇ ਨਾ ਮੈਨੂੰ ਥੋੜਾ ਜਿਹਾ ਥੋੜਾ ਦੇਖਣ ਨੂੰ ਥੋੜੇ ਮੋੜ ਢਿੱਲੇ ਢਿੱਲੇ ਲੱਗਦੇ ਇੱਥੇ। ਵੈਸੇ ਤੁਹਾਡੇ ਭੰਗ ਹੀ ਬਹੁਤ ਹੋਈ ਆ, ਪਾਪੂਲਰ ਦੇਖੋ ਕਿੱਦਾਂ ਹੋਏ ਆ।
ਹਾਂ, ਇੰਨੇ ਬਦਲੇ ਪਤਾ ਨੀ ਲੱਗਦਾ।
ਬਹੁਤ ਘਰ ਬਦਲਦੇ ਆ।
ਓਹੋ, ਜਹਾਂ ਪਰ ਤਾਂ ਖੱਡਾ ਹੀ ਬਹੁਤ ਹੈ। ਓਹੋ, ਵਹਾਂ ਪਰ
ਉਹ ਆ ਗਈ ਨਾਨੀ, ਨਾਨੀ ਆ ਗਈ।
ਨਾਨੀ ਤੋਂ ਆ।
ਅਮਰੀਕਾ ਦੇ ਵਿੱਚ ਨਹੀਂ ਇੱਦਾਂ ਦੀ ਤਾਂ ਕੋਈ ਵੀ ਖੱਡਾ ਹੈ ਨਾ, ਪਲੇਨ ਰੋਟੀ ਰੱਖ ਕੇ ਆਪਣਾ ਰੋਟੀ ਰੱਖ ਕੇ ਖਾਓ ਰੋਡ ਤੇ। ਸਾਡਾ ਇੱਥੇ ਪੰਜਾਬ ਦਾ ਸੋਹਣਾ ਆ ਪੰਜਾਬ, ਪਰ ਆਹ ਪ੍ਰੋਬਲਮ ਆ, ਦੇਖਦਾ ਆ ਇਦਾਂ ਦੀਆਂ ਪ੍ਰੋਬਲਮ ਬਹੁਤ ਆ।
ਚਲੋ ਨਾਨੀ ਕੇ ਦੌੜੋ।
ਨਾਨੀ ਦੇਖਦੇ ਕੀ ਕਰਦੀ ਆ।
ਉਹ ਲੈ, ਮੰਮੀ ਨੇ ਪਿੱਲੇ ਖੋਲ ਲਿਆ ਕੁੰਡਾ।
ਨਾਨੀ ਪਹੁੰਚੀ ਕੈਨੇਡਾ।
ਨਾਨੀ ਨੂੰ ਇਹ ਸੀ ਕਿ ਆ ਜਾਣਾ ਫਟਾਫਟ।
ਮੈਂ ਕਿਹਾ ਕਦੋਂ ਕੁ ਚੱਕਰ ਆਉਂਦੇ ਆ।
ਹੈਂ, ਦੇ ਦੇ।
ਉੱਥੇ ਲਾਤਾ ਅੱਗੇ ਹੀ।
ਆ ਲੈ।
ਕੀ ਉਹ ਚੱਕਰ ਆਉਂਦੇ ਆ?
ਉੱਤਰ ਜਾ,
ਆਉਂਦੇ ਆ।
ਮੈਂ ਤਾਂ ਕਹਿੰਦੀ ਚੱਕਰ ਆਉਂਦੇ ਆ।
ਉੱਤਰ ਜਾ ਥੱਲੇ, ਤੂੰ ਕਰੀ ਜਾਨੀ ਹੁਣ।
ਨਹੀਂ, ਚੱਕਰ ਨਹੀਂ ਆਉਂਦੇ।
ਨਹੀਂ, ਕੀ ਕਹਿੰਦੇ, ਡੀਕਨ ਦੇ ਆ?
ਹੋਰ।
ਅੱਛਾ।
ਆਹ ਤੇ ਕੁੜੀ ਬਾਕੀ ਤਾਂ ਬੰਦ ਕਰਦੇ ਯਾਰ।
ਜੱਸੂ,
ਚਲ ਚਲ, ਨਾਨੀ, ਨਾਨੀ ਉਧਰ ਨਾਨੀ ਓਏ, ਹਾਏ ਹਾਏ।
ਜੱਸੂ, ਆਏ ਆਏ ਆਏ, ਆ ਜਾ ਆ ਜਾ। ਹੈ ਹੈ ਹੈ।
ਕਹਿੰਦੀ ਨਾਨੀ ਕੇ ਜਾਣਾ ਜੱਸੂ ਕਹਿੰਦੀ।
ਨਾਨੀ ਕੇ ਜਾਣਾ ਫਿਰ ਆ ਮੇਰਾ ਪੁੱਤ।
ਨਾਨੀ ਕਹਿੰਦੀ ਮਾਡਰਨ ਬਣ ਗਈ ਹੁਣ।
ਆ ਜਾ। ਹੋਰ ਵਧੀਆ।
ਕਿੱਦਾਂ ਵੀ? ਨਾਨੀ ਕਹਿੰਦੀ ਮਾਡਰਨ ਬਣ ਗਈ ਹੁਣ।
ਐ ਹੋਰ ਏਦਾਂ ਹੀ ਹੁੰਦੀ ਆ। ਆ ਜਾ ਚੱਲੀਏ, ਭੱਜੋ ਠੰਡ।
ਉਹ ਲੈ ਲਾ, ਉਹ ਵੀ ਰੋ ਪਿਆ ਆ ਫੜਿਓ।
ਉਹ ਉੱਠ ਗਿਆ, ਸੁੱਤਾ ਵੀ। ਆ ਜਾ ਆ ਜਾ ਆ ਜਾ।
ਕਿੱਦਾਂ ਵੀ ਅੰਮੀ?
ਵਧੀਆ ਵਧੀਆ ਵਧੀਆ।
ਮੇਲਾ ਚੰਗੀ ਤਰ੍ਹਾਂ ਘੁੱਟ ਕੇ ਜੱਫੀ ਪਾ ਕੇ ਲੈ ਚੱਕ ਕੇ ਧੀ ਆਪਣੀ ਨੂੰ।
ਆਹੋ, ਚੱਕ ਕੇ ਕਿੱਦਾਂ ਰਸ਼ਨ?
ਰੀਲ ਬਣਾਇਓ, ਰੀਲ ਮੰਮੀ ਦਾ।
ਵਧੀਆ ਵਧੀਆ।
ਹੋਰ ਠੀਕ ਆ?
ਹੋਰ ਹੋਰ ਕੀ ਸਾਲ ਬਾਅਦ ਅਮਰੀਕਾ ਤੋਂ ਆਈ।
ਮੰਮੀ ਹੋਣੀ?
ਹਾਂ ਹਾਂ, ਹੋ ਗਿਆ, ਹਾਂ ਹੋ ਗਿਆ, ਹਾਂ।
ਗੰਗੂ ਸਾਡੀ ਇੱਧਰ ਘੁੰਮ ਰਹੀ ਆ।
ਕੱਟੇ ਵਾਂਗੂ ਡਿੱਗਦਾ ਸੀ, ਕੱਟੇ ਵਾਂਗੂ।
ਪਤਾ ਕਿੱਦਾਂ ਸੁੱਤਾ ਸੁੱਤਾ ਸੀਗਾ, ਉਹ ਉੱਠ ਗਿਆ।
ਹਾਏ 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 ਹਾਏ, ਕਿੱਦਾਂ ਰੋਇਆ, ਕਿੱਦਾਂ ਰੋਇਆ, ਹਾਏ।
ਓਏ ਗੰਗੇ
ਬਹਿ ਜਾ।
ਓਏ ਨਹੀਂ, ਓਏ ਨਹੀਂ, ਓਏ।
ਸੁੱਤਾ ਸੀਗਾ, ਉੱਠ ਗਿਆ।
ਅੱਛਾ।
ਉਹ ਵੀ ਆ ਹੁਣੇ ਹੀ ਗਏ ਆ ਉਹ ਨਹੀਂ।
ਨਾ ਕੀਤਾ ਇਹ ਹੁਣ।
ਟੱਕਰੇ
ਮੈਨੂੰ ਕਹਿੰਦਾ ਅਸੀਂ ਚੱਲੇ ਆ ਕਿਤੇ।
ਐਵੇਂ।
ਇੱਧਰ ਵੀ ਸੀਟ ਖੋਲੀ
ਬਹਿ ਜਾ।
ਕੀ ਹੋਇਆ ਇਹਨੂੰ?
ਆ ਪਾਪਾ, ਉੱਥੇ ਵੀ ਸੀਟ ਖੋਲੀ ਸੀ, ਇੱਥੇ ਵੀ।
ਕੀ ਚਾਹੀਦਾ ਸੀ
ਇਹਨੂੰ ਕੁਝ ਨਹੀਂ, ਦੁੱਧ ਪੀਣਾ ਉਹਨੇ।
ਇਹ ਬੈਟਰੀ ਇਹਦੀ ਵੀ ਖਰਾਬ ਹੁੰਦੀ,
ਸੁੱਤਾ ਸੀ ਮੈਂ।
ਇਹਦੀ ਖਰਾਬ ਆ ਬੈਟਰੀ।
ਨਹੀਂ ਓਏ, ਨਹੀਂ ਓਏ, ਨਾ ਸੁਣਿਆ।
ਬੈਟਰੀ ਖਰਾਬ ਹੀ ਹੁੰਦੀ ਇਹਨਾਂ ਦੀ ਦੋਸਤੋ, ਬੈਟਰੀ ਬਹੁਤ ਛੇਤੀ ਖਰਾਬ ਹੋ ਜਾਂਦੀ ਇਹਨਾਂ ਦੀ।
ਕਿਹਦੀ?
ਆਦੀ ਬੈਟਰੀ ਖਰਾਬ
ਉਹੀ ਬੈਟਰੀ ਖਰਾਬ
ਦੁੱਧ ਗਰਮ ਹੀ ਆ।
ਆ, ਬੈਟਰੀ ਖਰਾਬ ਹੁੰਦੀ ਛੇਤੀ ਇਹਦੀ।
ਆ, ਉਹੀ ਖਰਾਬ ਹੋ।
ਸਾਡੀ ਵੀ ਹੋਈ।
ਆ ਲਿਆ ਕਰਾਓ ਇਹਨਾਂ ਨੇ।
ਟੇਢਾ ਜਿਹਾ ਦੇਖਦਾ ਤੇ ਅੰਮਾ।
ਹਾਏ, ਸੁੱਤਾ ਸੀ ਨਾ। ਹਾਂ, ਆਹਾ, ਚੱਲ।
ਪਹੁੰਚ ਗਏ ਆ ਜੀ ਆਪਾਂ ਮੰਮੀ
ਪਾਣੀ ਨਹੀਂ ਪੀਣਾ।
ਪਾਣੀ ਪੀਣਾ
ਹੁਣਾਂ ਕੋਲ ਤੇ ਪਾਣੀ ਨਹੀਂ ਪੀਣਾ ਅਜੇ ਤੱਕ। ਆਪਾਂ ਅਮਰੂਦ ਖਾ ਕੇ ਆਈ ਆ, ਅਮਰੂਦ ਖਾਣ ਆਪੀ ਇਹ।
ਹੈ?
ਤੇ ਗੱਡੀ 'ਚ ਸਮਾਨ ਕੱਢ ਲੈਣਾ ਹੈਗਾ, ਗੱਡੀ 'ਚ ਸਮਾਨ ਕੱਢ ਲਿਓ।
ਮੈਂ ਸੰਦੇ ਆ
ਕੱਢੋ ਆਹੋ ਤੇ
ਘਰ ਦੇ ਮੈਂਬਰ ਜਿਹੜੇ ਇਹਨਾਂ ਦੇ ਬ੍ਰਦਰ ਆ, ਉਹ ਤਾਂ ਹੈ ਨਹੀਂ ਇੱਥੇ ਘਰ ਕੋਈ। ਤੇ ਆਪਾਂ ਹੁਣ ਸਮਾਨ ਸਮੂਨ ਕੱਢ ਲਈਏ ਵਿੱਚੋਂ ਆਪਣਾ ਜਿਹੜਾ ਜਿਹੜਾ ਸਾਡਾ ਹੈਗਾ। ਸਟੈਂਡੀ ਚੱਕ ਲਾ, ਸਟੈਂਡੀ, ਬੋਤਲ ਕੁੜੀ ਦੀ ਚੱਕ ਲਾ। ਚਲੋ ਜੀ,
ਉਹ ਕੱਢੋ ਮੋਰੇ ਸੇਬ।
ਚੱਕ ਲਓ ਚੱਕ ਲਓ। ਮੂੰਗਫਲੀ ਲਿਆਂਦੀ ਆਪਾਂ, ਮੂੰਗਫਲੀ, ਮੂੰਗਫਲੀ ਲਿਆਂਦੀ, ਮੂੰਗਫਲੀ ਆਪੂ ਖਾਣ ਨੂੰ ਰਾਤ ਨੂੰ।
ਧੋਤੇ ਆ ਮੈਂ ਤੈਂ ਹੱਲ
ਮਿੱਠੇ ਹੋਰ
ਆ ਆ ਗਿਆ।
ਕਿੱਦਾਂ ਦੇਖਣ ਡਿਆ। ਹੈਲੋ
ਓਏ ਭੋਲੂ, ਖਾ ਲੈ ਮੈਂ।
ਹੋ ਜਾ।
ਗੁੱਲੂ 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 ਭੋਲੂ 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 ਭੋਲੂ।
ਭੋਲੂ ਓਏ,
ਇਹ ਪਾਣੀ ਪੀਣਾ, ਕੋਸਾ ਜਿਹਾ ਪੀਤਾ ਹੈਗਾ।
ਹੈਲੋ
ਅਮਰੂਦ ਖਾ ਕੇ ਆਇਆ ਹੁਣੇ,
ਅੱਛਾ।
ਮੰਮਾ, ਇਹਨੂੰ ਖਿਲਾਉਣਾ, ਮੰਮਾ ਖਿਲਾਉਣਾ ਇਹਨੂੰ।
ਠਹਿਰ ਕੇ ਪੀਨੇ ਆ।
ਹਾਂ,
ਮੰਮੀ ਬੈਠ ਦੇ, ਮੰਮਾ ਬੈਠੋ ਇਹਨੂੰ।
ਲੈ ਦੇ ਦੇ ਏਦਾਂ।
ਹੈਂ
ਦੇਖਦਾ ਨਿਆਣੇ ਕਿੱਥੋਂ ਆਏ ਨੇ।
ਹੈਂ ਮੰਮਾ, ਹੈਂ ਬੈਠ ਤੇ ਬਾਅਦ ਮੈਂ ਖੇਲਣਾ ਨਾ।
ਹਾਂ, ਓਏ ਓਏ,
ਖੇਡ ਲਈ, ਇੱਥੇ ਹੀ ਰਹਿਣਾ ਤੂੰ, ਖੇਡੀ ਜਾਈ।
ਮੈਂ ਦੌੜੀ ਜਾਂਦੀ ਉਧਰ।
ਉਹ ਮੁੰਡਾ ਹੀ ਹੋ ਗਿਆ।
ਆਵਾਂ ਮੰਮੀ ਤੇ ਖੜੀ ਹੋ।
ਉਹ ਬਾਹਰੋਂ ਆਈ ਕੁੜੀ, ਬਾਹਰੋਂ ਆਈ। ਓਹੋ ਬੱਲੇ, ਕਿੰਨੇ ਸਾਲਾਂ ਬਾਅਦ, 25 ਸਾਲ ਬਾਅਦ ਮਿਲੇ ਆ ਜੀ, 25 ਸਾਲਾਂ ਬਾਅਦ, 25 ਸਾਲਾਂ ਬਾਅਦ ਮਿਲ ਹੋਏ ਆ।
ਹਾਂ, ਬਹੁਤ ਟਾਈਮ ਬਾਅਦ ਆਈ ਆ।
ਓਹੋ, ਅਮਰੀਕਾ ਤੋਂ ਆਈ ਕੁੜੀ 25 ਸਾਲ ਬਾਅਦ, 25 ਸਾਲ ਦਾ ਬਜ਼ੁਰਗ,
ਹਾਂ, ਜਦੋਂ ਅਮਰੀਕਾ ਤੇ ਵਿਆਹ ਵੀ ਏਦਾਂ ਵੀ।
ਮਾਂ ਵਾਲਾ ਏਦਾਂ ਹੀ ਤਿਆਰ ਹੁੰਦਾ, ਸਹੁਰਿਆਂ
25 ਸਾਲ
ਹਾਂ ਫਿਰ।
ਨੂੰ ਆਉਣਾ ਹੁੰਦਾ।
ਕੁੜੀ ਮਿਲਣ ਆਈ।
ਲੈ ਹੁਣ ਜੱਫੜ ਪਾਈ ਜਾਵਾਂ ਫਿਰ, ਹੁਣ ਲੰਮੇ ਤਾਂ ਪੈਣਾ ਹੀ ਆ।
ਆਖੋ ਲੈ।
ਬਸ ਮਿਲ ਲਿਆ ਹੁਣ, ਚਲੋ ਹੁਣ ਚੱਲੀਏ।
ਦੱਸ ਏਦਾਂ ਹੀ ਮਿਲਣਾ ਹੁੰਦਾ, ਮਿਲ ਕੇ ਬਾਅਦ ਲੰਮੇ ਪੈ ਜਾਓ।
ਚਲੋ ਚਲੋ, ਬਹੁਤ ਹੋ ਗਿਆ।
ਮੈਂ ਹਲੇ ਚਾਹ ਚੂਹ ਪੀਣੀ ਆ, ਮੈਂ ਕਿਹਾ ਥੋੜਾ ਚਿਰ।
ਨਹੀਂ, ਮੈਂ ਕਿਹਾ ਸੀ ਕਿ ਮਿਲ ਕੇ ਜੱਫੀ ਪਾ ਕੇ ਤੁਸੀਂ ਜਾਣਾ ਆ।
ਹੈਂ,
ਲੈ
ਇਹ ਵੀ ਕੋਈ ਗੱਲ ਆ?
ਜਿਹੜੇ ਐਗਰੀਮੈਂਟ ਘਰ ਕੀਤਾ ਸੀ ਉਹੀ ਐਗਰੀਮੈਂਟ ਚੱਲ।
ਠੰਡ ਆ ਨਾ ਤਾਂ ਲੰਮੇ ਪਈ ਆ।
ਠੰਡ ਠੁੰਡ ਨਾਲ ਕੋਈ ਮਤਲਬ ਨਹੀਂ। ਚਲੋ ਚਲੋ, 10 ਮਿੰਟ ਹੋ ਗਏ ਬਹੁਤ, 5 ਮਿੰਟ ਹੋਰ ਰਹਿ ਗਏ ਤੁਹਾਡੇ ਮਿਲਣ ਦੇ ਬਸ।
ਚਲੋ ਫਿਰ, ਚਲੋ ਨਿਕਲੋ ਨਿਕਲੋ।
ਚਲੋ ਚਲੋ, ਚੱਲ ਆ ਜਾ।
ਚੱਲ ਸਰ, ਚੱਲ ਜਸਲੀਨ।
ਉੱਠ ਉੱਠ, ਛੇਤੀ ਉੱਠ,
ਕਿੱਥੇ?
ਚਲੀਏ।
ਹੂੰ।
ਕਹਿੰਦੇ ਉਹ ਜੱਫੀ ਪਾ ਕੇ ਆ ਜੀ, ਬਸ ਜੱਫੀ ਪਾਉਣੀ ਤਾਂ।
ਜੱਫੀ ਪਾਉਣ ਦਾ ਕਿਹਾ ਸੀ ਇਹਨੂੰ।
ਉਈ।
ਉਈ
ਚੱਲ ਉੱਠ, ਕੀ ਕਰੀ ਜਾਨੀ ਤੂੰ?
ਸੋਣਾ।
ਚਲੋ ਚਲੋ।
ਚੱਲ।
ਅੱਗੇ ਤੋਂ ਮੈਨੂੰ ਲੈ ਕੇ ਨਾ ਆਇਓ।
ਜਿੰਨੀ ਗੱਲ ਕੀਤੀ ਸੀ ਉਨੀ ਗੱਲ ਕਰੀਦੀ ਹੁੰਦੀ ਆ।
ਚੱਲ ਸੈੱਟ, ਅੱਗੇ ਤੋਂ ਲੈ ਕੇ ਨਹੀਂ ਆਉਣਾ, ਚੱਲ ਸੈੱਟ।
ਨਹੀਂ ਲੈ ਕੇ ਆਉਣਾ ਤਾਂ ਨਾ ਸਹੀ।
ਲੈ।
ਹਾਂ, ਬੋਲਣਾ ਵੀ ਆਉਂਦਾ ਨਹੀਂ। ਹੁਣੇ ਆਏ ਹੁਣੇ ਹੀ। ਚਲੋ, ਚਾਹ ਨਹੀਂ ਪੀਤੀ। ਚੱਲ ਚੱਲ, ਆ ਜਾਂਦੀ ਨਹੀਂ ਆ।
ਚਾਹ ਨਹੀਂ ਪੀਣ ਦੀ ਗੱਲ ਹੋਈ ਸੀ, ਜਿਹੜੀ ਗੱਲ ਹੋਈ ਸੀ ਉਹੀ ਗੱਲ ਕਰ। ਤੈਨੂੰ ਮਿਲ ਕੇ ਕਿਹਾ ਹੈਗਾ ਕਿ ਮਿਲ ਕੇ ਤਾਂ ਆ ਜਾਈ।
ਚੱਲ ਜੱਸੂ ਚੱਲ। ਪਾਪਾ ਕਹਿੰਦੇ ਚਲੋ ਘਰ ਨੂੰ।
ਨਹੀਂ ਜਾਣਾ।
ਇਹ ਜਾਂਦੀ ਨਹੀਂ ਆ।
ਇਹ ਰਹਿਣ ਦੇ, ਜਿਹੜਾ ਇੱਥੇ ਰਹਿੰਦਾ ਉਹਨੂੰ ਰਹਿਣ ਦੇ।
ਚੱਲ ਤੂੰ ਵੀ।
ਤੂੰ ਜਾਣਾ ਚੱਲ, ਨਹੀਂ ਤੂੰ ਵੀ ਇੱਥੇ ਹੀ ਰਹਿ।
ਪਾਪਾ ਕਹਿੰਦੇ ਚੱਲ।
ਤੂੰ ਤਾਂ ਰਹਿਣਾ ਇੱਥੇ।
ਆ ਚੱਲੀਏ।
ਨਹੀਂ ਜਾਣਾ।
ਚਲੋ ਚਲੋ ਤੂੰ ਵੀ। ਚੱਲ ਬਾਏ ਕਰ ਦੇ ਮੰਮੀ, ਬਾਏ।
ਹੂੰ।
ਚਲੋ।
ਸਹਿਜ ਹੱਸਦਾ ਨਹੀਂ।
ਚਾਹੇ ਤੂੰ ਜਾਣਾ ਕਿ ਰਹਿਣਾ?
ਤੁਸੀਂ ਇੱਧਰ ਹੀ ਹਰਕਤਾਂ ਕਰਨ ਆਉਂਦੇ ਨੇ।
ਬੱਸ ਚ।
ਯਾਰ, ਜਿਹੜੀ ਗੱਲ ਪਹਿਲੇ ਕੀਤੀ ਉਹ ਕਰ ਤਾਂ।
ਤੁਸੀਂ ਇੱਧਰ ਹੀ ਹਰਕਤਾਂ ਕਰਨ ਆਉਂਦੇ ਨੇ।
ਚੱਲ ਚੱਲ, ਉੱਧਰ ਗੇਟ ਉੱਧਰ ਆ, ਗੇਟ ਉੱਧਰ ਆ, ਗੇਟ ਇੱਧਰ ਆ,
ਅੱਗੇ ਤੋਂ ਮੈਂ ਚੱਲ ਜੂੰਗੀ ਕਿਤੇ, ਅੱਗੇ ਤੋਂ ਮੈਂ ਚੱਲ ਜੂੰਗੀ, ਅੱਗੇ ਤੋਂ ਮੈਂ ਆ ਜੂੰਗੀ। ਤੁਸੀਂ ਲੜਾਈਆਂ ਕਰਨ ਆਉਂਦੇ।
ਗੇਟ ਇੱਧਰ ਆ। ਇੱਕ ਜਗ੍ਹਾ ਜਾਂ ਇੱਥੇ ਰਹਿ ਲੈ ਜਾਂ ਮੇਰੇ ਨਾਲ ਰਹਿ ਲਾ, ਗੱਲਾਂ ਦੋ ਹੀ ਹੋਣੀਆਂ।
ਓਹੋ, ਤੁਹਾਡੇ ਉਹ ਤਾਂ ਸਾਰੀ ਉਮਰ ਰਹਿੰਦੀ ਮੈਂ ਇੱਥੇ, ਇੱਕ ਘਰ ਇੱਕ ਵਾਰੀ ਨਹੀਂ ਰਹਿ ਸਕਦੀ।
ਦੋ। ਉਹ ਫੇਰ ਤੇਰਾ ਫਰਜ਼ ਆ, ਵਿਆਹ ਕਰਾਇਆ ਉੱਥੇ ਰਹਿਣਾ ਪੈਣਾ ਸਾਰੀ ਉਮਰ। ਚਲੋ ਚਲੋ, ਉੱਪਰੋਂ ਵੀ ਖੁੱਲਦਾ ਗੇਟ। ਰੋਣਾ ਨਹੀਂ ਇੱਥੇ ਹੁਣ, ਰੋ ਕੇ ਜਾਣਾ ਤਾਂ ਫੇਰ ਕੋਈ ਲੋੜ ਨਹੀਂ ਜਾਣ ਦੀ, ਹਨਾ ਜੱਸੂ? ਤੈਨੂੰ ਕਿਹਾ ਰੋਣਾ ਨਹੀਂ। ਗਲ ਲੱਗ ਕੇ ਕੌਲਿਆਂ ਦੇ ਰੋ ਲਈਦਾ। ਲਓ ਜੀ, ਇਹ ਮਿਲਣ ਮਿਲਣ ਕਰਦੀ ਸੀ ਕਦੋਂ ਦੀ, ਅੱਜ ਇਹਨੂੰ ਮਿਲਾ ਲਿਆ ਤੇ ਹੁਣ ਆਪਾਂ ਚੱਲੇ ਆ ਜੀ ਘਰ ਨੂੰ। ਇਹ ਵੀ ਤੂੰ ਅੰਦਰ ਤੁਰ ਪਈ।
ਚੁੱਪ ਕਰਕੇ ਆ ਜਾ, ਮੈਂ ਜਾਂਦੀ ਨੀ।
ਆ ਇਹਦਾ ਕੰਮ ਉਲਟ ਹੋ ਗਿਆ।
ਇਹ ਕੋਈ ਜਾਣਾ ਹੁੰਦਾ?
ਆਹੋ, ਇਦਾਂ ਹੀ।
ਸਹਿ ਤੂੰ ਨਹੀਂ ਤੁਰੀ।
ਸਹਿਜ ਤੇ ਰਹਿਣਾ।
ਇਹ ਨੀ ਤੁਰੀ, ਸਹਿ ਨੀ ਤੁਰੀ।
ਮੰਮੀ, ਪਾਪਾ, ਮੰਮੀ ਨੇ ਨਾਨੀ ਦੀਆਂ ਚੱਪਲਾਂ ਪਾ ਲਈ ਤੇ ਮੰਮੀ ਆਪਣੇ ਬੂਟ ਇੱਥੇ ਹੀ ਰਹਿਣ ਦੇ।
ਉਹ ਦੇ ਕੀ ਹੋਇਆ?
ਉਹਦਾ ਕਹਿੰਦੀ ਮੈਂ ਬੱਸ ਚੱਲੀ ਆ।
ਓ ਆਹੋ, ਇਹ ਦੇਖਿਆ ਨਹੀਂ ਕਿਸੇ ਨੇ ਨਾ।
ਸਹਿਜ ਨੂੰ ਪਤਾ ਹੀ ਨਹੀਂ ਜਾਣਾ।
ਇਹ ਕੋਈ ਜਾਣ ਵਾਲਾ ਹੁੰਦਾ ਵਾ?
ਜੇ ਬੂਟ ਪਾਉਣੀ ਫੇਸ ਐ ਨਹੀਂ ਤੁਰਨਾ ਸੀ, ਫੇਸ ਐ ਨੂੰ ਪਤਾ ਲੱਗਣਾ ਹੈਗਾ ਇਹ ਚੱਲੀ ਸੱਚੀ।
ਸਹਿਜ ਨੂੰ ਪਤਾ ਸੀ ਇਹ ਡੁਪਲੀਕੇਟ ਜਾਣਾ
ਹੂੰ।
ਡੁਪਲੀਕੇਟ ਆ ਕੀ ਰੱਖਿਆ ਆ?
ਕੀ ਆ?
ਵੇਖ ਲਓ।
ਪਾਪੜ ਲੁੱਟਣੀ ਨੇ।
ਜਸ ਤੂੰ ਕੀ ਕਰਦਾ ਪਿਆ?
ਜੱਸੂ ਕੀ ਕਰਨਾ, ਜੱਸੂ ਬੈਠਾ ਇਹ ਵੀ।
ਜੱਸੂ ਕਾਕਾ ਲੈ ਲਈਏ ਆਹ। ਜੇ ਸਾਡੇ ਇੱਕ ਨਿਆਣਾ ਹੋਰ ਹੋ ਗਿਆ ਫਿਰ ਇਦਾਂ ਹੋਣੇ ਤੇ।
ਹੂੰ
ਜੇ ਸਾਡੇ ਇੱਕ ਨਿਆਣਾ ਹੋਰ ਹੋ ਗਿਆ ਫਿਰ ਇਦਾਂ ਹੋਣੇ ਤਿੰਨ।
ਹੂੰ।
ਨਹੀਂ, ਜ਼ਿਆਦਾ ਜ਼ਿਆਦਾ ਝੰਜੜ ਜਿਹਾ ਤੂੰ ਹੀ ਠੀਕ ਆ।
ਮੰਮੀ ਲਈ ਦੋ ਜ਼ਿਆਦਾ।
ਏਦਾਂ ਮੈਂ ਬੈਠੀ ਹੋਣਾ ਲੈ ਕੇ।
ਨਾ ਬਈ, ਔਖਾ ਬਾਬਾ। ਜੱਸੂ ਨੇ ਏਦਾਂ ਬੈਠੀ ਹੋਣਾ। ਜੱਸੂ ਨੇ ਕਹਿਣਾ ਇਹ ਕਿਹੜਾ ਕੌਣ ਆ ਗਿਆ।
ਜੱਛੂ, ਕੀ ਹੋਇਆ?
ਜੱਸੂ ਨੇ ਕਹਿਣਾ ਨਵਾਂ ਕੌਣ ਆ ਗਿਆ।
ਕਿਆ ਗੁਆਚਾ ਹੈ ਆਪਕਾ?
ਕਹਿਣਾ ਅੱਗੇ ਤਾਂ ਮੈਨੂੰ ਅੱਗੇ ਦਾਦੀ ਸਾਂਭਣ ਡਈ ਸੀ।
ਨਾਲੇ ਪਰੇ ਹਟ ਕਹਿੰਦੀ ਇਹ ਗੁੱਸਾ ਬੜਾ ਉਹਨੂੰ। ਇਹ ਹਾਂ ਗੁੱਸੇ ਜਾਓ।
ਗੁੱਸੇ ਚਾਹ ਦੇਦੀ ਵੀ ਮਨਵੀਰ ਕਿੱਥੇ ਆ?
ਇਹ ਪਾਪਾ ਨੇ
ਮਨਵੀਰ ਆ ਜਾਣਾ ਲੜਨ, ਆਉਣ ਵਾਲਾ ਹੀ ਆ।
ਪਾਪਾ ਨੇ ਮਾਰਿਆ।
ਜੱਛੂ ਕਿੱਥੇ ਆਇਆ? ਜੱਛੂ ਕਿੱਥੇ ਆ? ਨਾਨੀ ਕੋਲ ਆਇਆ?
ਮਨਵੀਰ ਹੀ ਦੇਖਦੀ ਹੈ ਵੀ ਹੈ ਨਹੀਂਗਾ।
ਕਿੱਥੇ ਆਇਆ? ਨਾਨੀ ਕਿੱਥੇ ਆ?
ਮਨਵੀਰ ਕਿੱਥੇ ਆ? ਲਾਈ ਕਰਨੀ ਉਹਨਾਂ ਓਏ।
ਬਹੁਤ ਮਾਰ ਹੁੰਦਾ ਹੈ।
ਉਹ ਵੀ।
ਖੋਲ ਲਾ।
ਆਇਆ ਆਇਆ, ਤੁਸੀਂ ਪਾਪਾ ਨਹੀਂ ਮੋੜਾ ਪਾਪਾ ਚਾਚੂ ਨੂੰ ਮਾਮੂ।
ਘੰਟਾ ਬਾਅਦ ਪਤਾ ਨੀ ਕਿੱਥੇ ਆਇਆ।
ਲੈ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਵੇਖ ਲਿਆ ਤੁਹਾਨੂੰ।
ਮਹਾਰਾਜ ਭਾਈ, ਕੀ ਹਾਲ ਚਾਲ? ਹੋਰ ਭਾਜੀ ਕਿੱਦਾਂ? ਠੀਕ ਠਾਕ? ਠੀਕ ਠਾਕ। ਜੋ ਚੱਲ ਚਾਚੂ ਜੀ, ਆਲ ਜੀ ਜੀ, ਆ ਮੇਰੇ ਪੁੱਤ ਦੀ ਜੀ। ਮਾਂ ਕਿੱਦਾਂ ਬੇ, ਠੀਕ ਠਾਕ? ਅੱਜ ਕੱਪੜੇ ਲੈਂਦੇ ਆ ਗਾਇਸ, ਰਿਵਿਊ ਕਰਾ ਦਈਏ ਵੇ, ਕਰਾ ਦਈਏ। ਇਹ ਆਪਣੀ ਐਨਕਾਂ ਅਰਮਾਨੀ ਦੀਆਂ ਓਰੀਜਨਲ। ਹਾਂਜੀ।
ਓਰੀਜਨਲ ਲੈਂਦੇ ਆ, ਫਸਟ ਕਾਪੀ।
ਹਲੋ। ਬਰਬਰੀ ਆ, ਬਰਬਰੀ। ਗਲਤ ਕਿਆ ਹੋ ਗਿਆ?
ਪਹਿਲਾਂ ਅਰਮਾਨੀ ਤੇ ਬਰਬਰੀ।
ਕਿੱਦਾਂ ਲੱਗੀਆਂ ਗਾਇਸ, ਕਮੈਂਟ ਕਰਿਓ ਲਾਸਟ ਤੇ।
ਵਧੀਆ।
ਅੱਗੇ ਕੱਪੜੇ ਦਿਖਾ ਦਈਏ।
ਆ ਦੇ ਨੀ ਬੜੇ ਮੂੰਹ ਤੇ ਲਈ ਰੱਖੀ ਜਾਂਦਾ ਆ।
ਮੁੰਡਾ ਮੈਨੂੰ ਸਹੀ ਨਹੀਂ ਲੱਗ ਰਿਹਾ।
ਕਿਹੜਾ? ਇਹ ਸਹੀ ਹੈ ਇਹ।
ਇਹਨੂੰ ਨੀ ਕੁਛ ਹੁੰਦਾ।
ਸਾਨੂੰ ਵਿਗਾੜਦਾ ਵਾ।
ਆ ਲਿਆ ਜੈਕਟ ਮੈਂ।
ਉਹਨੂੰ ਆਦਤ ਪਾਤੀ ਆ ਨਾ ਉਸ ਹਿਸਾਬ
ਕਹਿੰਦਾ ਮੈਨੂੰ ਚੱਕੀ ਰੱਖੋ। ਸੋਹਣੇ ਲੱਗਦੇ ਆ, ਅੱਗੇ ਤਾਂ ਕਰਦਾ ਹੀ ਨਹੀਂ ਸੀ ਇੰਨਾ।
ਮੈਂ ਦੇਖੀ ਕੀ ਲੈ ਗਿਆ।
ਮੰਜੀ ਤੇ ਤਾਂ ਲੈਂਦਾ ਹੀ ਨਹੀਂ।
ਦੇਖੀ ਕੀ ਲੈ ਕੇ ਆਇਆ। ਕਿਆ ਬਾਤਾਂ, ਸੋਹਣੀ ਆ।
ਸੋਹਣੀ ਆ।
ਕੋਸਟਲੀ ਆ ਪਰ।
ਕੋਸਟਲੀ ਨਹੀਂ।
ਓਰੀਜਨਲ ਆ।
ਕੱਪੜੇ ਬਹੁਤ ਲੈਂਦਾ ਵੀ।
ਕੱਪੜੇ ਦਾ ਨਾਲ ਸ਼ੌਂਕ ਆ ਆਪਾਂ ਨੂੰ।
ਜਾਓਗੇ?
ਭਾਈ ਸੋਹਣੀ ਆ। ਹੁਣ ਤਾਂ ਇਹ ਵੀ
ਤੇ ਇੱਕ ਹੋਰ ਚਿੱਟੀ ਹੁੰਦੀ, ਉਹ ਕਿੱਥੇ ਗਈ?
ਥੱਲੇ ਦੀ ਬਲੈਕ ਪੈਣੀ ਆ।
ਕਿਹੜੀ?
ਇੱਕ ਹੋਰ ਚਿੱਟੀ ਹੁੰਦੀ ਆ।
ਕਿੰਨੀਆਂ ਹੀ ਆ।
ਆ ਦੇ।
ਨਹੀਂ, ਜਿਹੜੀ ਇੱਕ ਪਹਿਲਾਂ ਹੁੰਦੀ ਸੀ।
ਆਹ ਮੈਂ ਗਿਫਟ ਦਿੱਤਾ ਸੀ, ਉਹ ਹੈਗਾ ਹਜੇ।
ਅੱਛਾ।
ਆ ਇਹ ਤੋਂ ਬਲੈਕ ਪੈਣੀ ਇਹਦੇ ਥੱਲੇ ਉਹਦੀ। ਉਹ ਤਾਂ ਹੁਣ ਤਾਂ ਚੱਲ।
ਚਲੋ।
ਮੈਂ ਠੰਡ ਨਹੀਂ ਹੈ ਨਹੀਂ ਸੀ, ਹੁਣ ਇੱਕ ਮਹੀਨੇ ਰਹਿ ਗਈ ਸੀ।
ਲੈ, ਕੱਪੜੇ ਤਾਂ ਪਾਉਣੇ ਹੀ ਆ ਹੁਣ, ਇੱਕ ਮਹੀਨਾ ਰਹਿ ਗਈ।
ਕਿੱਡੀ ਮੋਟੀ ਲਿਆਂਦੀ ਆ।
ਕੱਪੜੇ ਤਾਂ ਪਾਉਣਾ ਕੱਲ੍ਹ ਨੂੰ ਪੈਣੀ ਹੈ। ਦੇਖੀ ਉਹ ਇਹਨਾਂ ਬਲੈਕ ਲੋਅਰ ਪਾ ਕੇ ਉੱਤੋਂ ਦੀ ਜੈਕਟ। ਦੇਖੋ ਯਾਰ ਗਾਇਸ, ਤੁਸੀਂ ਸਟਾਪ ਚੈੱਕ ਕਰੋ, ਸਟਾਪ ਆਊਟਫਿਟ ਘੈਂਟ।
ਗਾਇਸ, ਹੱਥ ਬਾਹਰ ਕੱਢੋ ਗਾਇਸ।
95।
11 58 74, ਮੈਨੂੰ ਕੰਟੈਕਟ ਕਰ ਸਕਦੀ ਜੈਕਟ ਲੈਣ ਲਈ।
ਬਾਹਰ ਕੱਢੋ ਫੋਨ ਫਾਣੀ।
ਜੈਕਟਾਂ ਲੈਣੀਆਂ ਉਹਨੇ ਸੰਪਰਕ ਕਰਨ ਨੂੰ ਵਿਕਰਮ ਨੂੰ। ਵਧੀਆ ਜੈਕਟਾਂ, ਵਧੀਆ ਕੋਸਟਲੀ ਜੈਕਟਾਂ, ਮਾੜੀਆਂ ਨਹੀਂ ਮਿਲਣੀਆਂ।
ਕਿੰਨੇ ਲਈ ਇਹ?
ਇਹ 3750 ਰੁਪਏ ਦੀ।
ਨਹੀਂ ਨਹੀਂ ਕਹਿ ਬਾਕੀ ਤੁਹਾਡੀ ਗੱਲ ਆ। ਆਪਾਂ ਨੂੰ ਪਈ ਇੰਨੇ ਦੀ, ਪਰ ਉੱਦਾਂ ਮੇਰੇ ਖਿਆਲ ਨਾਲ 5000 ਦੀ ਹੈਗੀ ਆ, ਕਿਉਂਕਿ ਆਪਣੇ ਨਾਲ ਭਾਈ ਦਾ ਪਿਆਰ ਆ, ਆਪਾਂ ਪ੍ਰਮੋਸ਼ਨ ਕਰ ਦਈਦੀ ਆ, ਭਾਈ ਤਾਂ ਲੈਸ ਕਰ ਦਿੰਦਾ, ਉਹਦੇ ਪੈਸੇ ਮੈਂ ਕੱਟ ਲੈ, ਭਾਜੀ ਕੱਟ ਮਤਲਬ ਕੱਟ ਲਈਦੇ ਸੀ। ਉੱਦਾਂ ਮਹਿੰਗੀ ਆ, ਉੱਦਾਂ ਮੈਂ ਤੁਹਾਨੂੰ ਇੰਨਾ ਦੱਸਿਆ ਕੁਛ ਉੱਦਾਂ, ਪਰ ਕੋਸਟਲੀ ਆ। ਤੇ ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ, ਤੁਹਾਨੂੰ ਜੈਕਟਾਂ ਵਧੀਆ ਦਿਆਂਗੇ, ਮਾੜਾ ਕੱਪੜਾ ਨਹੀਂ ਦਿਆਂਗੇ, ਪੱਕੀ ਗੱਲ ਹੈ ਇਹ। ਚਲੋ ਇਹਨੂੰ ਕਰੋ।